ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸਲਾਣਾ ਨੇੜੇ ਇਹ ਖੰਨੇ ਦੇ ਰਹਿ ਜਾਂਦਾ, ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਤੇ ਇਸ ਪਿੰਡ ਨੂੰ ਜ਼ਿਲ੍ਹਾ ਜਿਹੜਾ ਪੈਂਦਾ ਉਹ ਦੋਸਤੋ ਸ੍ਰੀ ਫਤਿਹਗੜ੍ਹ ਸਾਹਿਬ ਆ। ਬਹੁਤ ਸਾਰੀਆਂ ਵੀਡੀਓ ਇੱਥੋਂ ਤੁਹਾਨੂੰ ਦਿਖਾਈਆਂ, ਕਿਉਂਕਿ ਇਹ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਦਾ ਆਪਦਾ ਖੁਦ ਦਾ ਇੱਕ ਫਾਰਮ ਵੀ ਹੈ ਜਿਹਦੇ 'ਚ ਹਮੇਸ਼ਾ ਪਸ਼ੂ ਦੁੱਧ ਵਾਲੇ ਵੀ ਰਹਿੰਦੇ ਆ। ਇਸ ਸਾਈਡ ਤੇ ਕਾਫੀ ਵੱਡਾ ਫਾਰਮ ਤੁਹਾਨੂੰ ਦੇਖਣ ਨੂੰ ਮਿਲੂਗਾ। ਨਾਲ ਪੱਕੇ ਪਸ਼ੂ ਜਿਹੜੇ ਵਿਕਰੀ ਵਾਲੇ ਆ ਉਹ ਵੀ ਰੂਟੀਨ 'ਚ ਬਹੁਤ ਸਾਰੇ ਇੱਥੇ ਮੌਜੂਦ ਰਹਿੰਦੇ ਆ ਹਰੇਕ ਟਾਈਮ। ਮੈਂ ਪਹਿਲਾਂ ਵੀ ਵੀਡੀਓ 'ਚ ਦੱਸਦਾ ਹੁੰਦਾ ਵੀ ਤੀਹ ਤੀਹ ਪੈਂਤੀ ਪੈਂਤੀ ਪਸ਼ੂ ਇਹਨਾਂ ਕੋਲ ਵਿਕਰੀ ਵਾਲੇ ਹੁੰਦੇ ਆ। ਹਰੇਕ ਤਰ੍ਹਾਂ ਦੀ ਗਾਂ ਹੁੰਦੀ ਆ, ਸੂਈਆਂ ਸਵਾਈਆਂ ਗਾਵਾਂ ਜਾਂ ਗੱਭਣ ਗਾਵਾਂ ਜਿਹੜੀਆਂ ਮੌਕੇ ਤੇ ਹਾਜ਼ਰ ਹੈ, ਜਾਂ ਕੁਛ ਗਾਵਾਂ ਇਦਾਂ ਦੀਆਂ ਵੀ ਹੁੰਦੀਆਂ ਜਿਹੜੀਆਂ ਪੰਦਰਾਂ ਵੀਹ ਦਿਨ ਲੈ ਜਾਂਦੀਆਂ। ਜਦੋਂ ਪਸ਼ੂ ਜ਼ਿਆਦਾ ਤਾਂ ਨੈਚੁਰਲੀ ਆ ਇਹਨਾਂ ਕੋਲ ਗਾਹਕ ਵੀ ਵੱਧ ਆਉਂਦਾ। ਇਸ ਵਾਰ ਫੇਰ ਅੱਜ ਵੀਡੀਓ ਜ਼ਰੂਰ ਬਣਾਉਣ ਲੱਗੇ ਆ, ਪਰ ਬਹੁਤ ਸਾਰੀਆਂ ਗਾਵਾਂ ਇਹ ਤੋਂ ਪਹਿਲਾਂ ਪਿਛਲੇ ਲੋਟ ਦੇ ਵਿੱਚ ਬਾਈ ਹੋਰਾਂ ਨੇ ਜਿਹੜੀਆਂ ਅਦਰ ਸਟੇਟ ਦੇ ਵਿੱਚ ਭੇਜੀਆਂ, ਉਹ ਵੀਰ ਅੱਜ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਜ਼ਰੂਰ। ਥੋੜੀਆਂ ਗੱਲਾਂ ਬਾਤਾਂ ਪਹਿਲਾਂ ਆਪਾਂ ਇਹਨਾਂ ਵਿਕਰੀ ਵਾਲੀਆਂ ਗਾਵਾਂ ਸੰਬੰਧੀ ਕਰਦੇ ਹਾਂ, ਫਿਰ ਉਹਨਾਂ ਭਰਾਵਾਂ ਨੂੰ ਤੁਹਾਨੂੰ ਮਿਲਾ ਦਿਆਂਗੇ ਜਿਹੜੇ ਇੱਥੋਂ ਗਾਵਾਂ ਪਰਚੇਜ ਕਰਕੇ ਅੱਗੇ ਲਿਜਾ ਰਹੇ ਆ ਆਪਦੀ ਸਟੇਟ ਦੇ ਵਿੱਚ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵਰਿੰਦਰ, ਅੱਜ ਕਿੰਨੇ ਨਗ ਹੋਣਗੇ ਲਗਭਗ?
ਲਗਭਗ ਆਪਣੇ ਕੋਲ ਹੈਗੇ ਜੀ ਤੀਹ ਦੇ ਲਗਭਗ, ਤੀਹ ਤਾਂ ਹੁੰਦੇ ਹੀ ਹੁੰਦੇ ਨੇ ਭਾਜੀ ਆਪਣੇ ਕੋਲ, ਜਦ ਮਰਜ਼ੀ ਬੰਦਾ ਚਾਹੇ ਬਿਨਾਂ ਫੋਨ ਕਰੇ ਆ ਜਾਵੇ।
ਠੀਕ ਹੈ।
ਹਾਂਜੀ।
ਅੱਛਾ, ਹੁਣ ਜਿਹੜਾ ਮਾਲ ਭੇਜਿਆ ਪਿੱਛੇ, ਕਿੰਨਾ ਮਾਲ ਕਿਹੜੀ ਸਟੇਟ ਦੇ ਵਿੱਚ ਭੇਜਿਆ ਤੁਸੀਂ?
ਭਾਜੀ ਕੱਲ ਜੰਮੂ ਦੀ, ਜੰਮੂ ਤਾਂ ਭਾਜੀ ਹਰ ਹਫ਼ਤੇ ਲੋਡ ਹੀ ਹੁੰਦੀ ਹੈ ਜੀ, ਉਹ ਪੰਜ ਸੱਤ ਗਾਈਆਂ ਹਰ ਹਫ਼ਤੇ ਆਪਣੇ ਪੱਕੇ ਕਸਟਮਰ ਨੇ ਜਾਂਦੀਆਂ ਹੀ ਜਾਂਦੀਆਂ ਨੇ ਜੀ।
ਠੀਕ ਹੈ।
ਤੇ ਇਹ ਬਾਈ ਉਹਨੇ ਯੂਪੀ ਤੋਂ ਆਏ ਹੋਏ ਸੀ ਯਾਰ, ਆਪਾਂ ਪਿਛਲੀ ਵੀਡੀਓ ਚ ਪਵਾਈ ਸੀ, ਅੱਜ ਤੋਂ ਚਾਰ ਦਿਨ ਪਹਿਲਾਂ ਬਣਾਈ ਸੀ ਵੀਡੀਓ ਆਪਾਂ, ਕੁਛ ਕਾਰਨਾਂ ਕਰਕੇ ਚਲੋ ਵੀਡੀਓ ਆਪਾਂ ਡਿਲੀਟ ਕਰਤੀ, ਕੋਈ ਮਾਲ ਵੀ ਸੇਲ ਹੋ ਗਿਆ ਦੀ ਆਪਣਾ।
ਹੂੰ, ਠੀਕ ਹੈ।
ਤੇ ਇਹਨਾਂ ਨੇ ਛੱਬੀ ਗਾਵਾਂ ਇਹਨਾਂ ਦੀਆਂ ਲਈਆਂ ਨੇ ਜੀ, ਇਹਨਾਂ ਨੇ ਸਤਾਈਵੀਂ ਬੱਚੀ ਹੈ ਜੀ ਇਹਨਾਂ ਕੋਲ ਹੀਫਰ ਇੱਕ ਗੱਭਣ।
ਠੀਕ ਹੈ।
ਹਾਂਜੀ, ਉਹਦੇ ਵਿੱਚੋਂ ਮਤਲਬ ਵੀਹ ਗਾਵਾਂ ਚਲੀਆਂ ਗਈਆਂ ਇਹਨਾਂ ਦੀਆਂ ਜੀ ਕੱਲ।
ਹੂੰ ਹੂੰ ਸਹੀ ਹੈ।
ਜਿਵੇਂ ਕੱਲ ਤੁਸੀਂ ਗਏ ਵੀਡੀਓ ਬਣਾਉਣ ਆਉਣਾ ਆਪਾਂ, ਕੱਲ ਮੇਰੇ ਕੋਲ ਮਾਲ ਵੀ ਜ਼ਿਆਦਾ ਸੀ, ਉਸ ਕਰਕੇ ਵੀਡੀਓ ਹਿਸਾਬ ਨਾਲ ਬਣਨੀ ਨਹੀਂ ਸੀ।
ਹੂੰ
ਤੇ ਸੱਤ ਗਾਵਾਂ ਇਹਨਾਂ ਦੀਆਂ ਰਹਿ ਗਈਆਂ ਜੋ ਅੱਜ ਲੋਡ ਹੋਣੀਆਂ ਨੇ, ਟਰੱਕ ਖੜਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਆਪਾਂ ਪਹਿਲਾਂ ਇਹਨਾਂ ਨਾਲ ਹੀ ਥੋੜੀਆਂ ਗੱਲਾਂ ਕਰ ਲੈਂਦੇ ਹਾਂ। भाई साहब सत श्री अकाल, राम राम।
राम राम भी राम।
कहाँ से आए हो भाई साहब आप, कौन सी स्टेट?
हम उत्तर प्रदेश औरैया।
उत्तर प्रदेश से।
जी जी।
ठीक है, मैं नाम पूछना भूल गया भाई साहब।
मेरा नाम है हरिश्चंद्र यादव।
जी ठीक है। भाई साहब जो आपके पास ही खड़े हैं।
नितेश यादव।
ठीक है, आगे भाई।
अपना नाम है अनूप यादव।
ठीक है। यूपी में आप, आपका डेयरी फार्म का काम है?
जी जी।
कितनी गायें परचेज की यहां से आप?
यहाँ से मैंने सत्ताईस गायें परचेज की हैं।
सत्ताईस गायें।
हाँ, बीस जा चुकी हैं और सात साइलेज के साथ आज लोड होंगी।
हम्म, साइलेज के साथ आज लोड हो जाएगी।
जी जी, मैं यहाँ लगभग दस दिन से रुका हुआ हूँ।
अच्छा, दस दिन से यहाँ पर हो।
जी जी जी
ठीक है, फिर तो आपका काफी एक्सपीरियंस हो गया होगा। कैसे रही डीलिंग इनके साथ आप?
जी हाँ हाँ, और बहुत अच्छा, बहुत है, बहुत ही अच्छे व्यक्ति हैं।
ठीक है।
पहली बार मैं यहाँ आया हूँ।
अच्छा, फर्स्ट टाइम आए हो आप।
हाँ, बहुत ही अच्छे व्यक्ति हैं, बहुत ही अच्छी काऊ का सिलेक्शन करवाते हैं और यहाँ फार्म पर भी बहुत अच्छी काऊ मिलती है इनके यहाँ।
हम्म, हम्म
और जैसे जब नहीं उपलब्ध होती है तो बड़े बड़े फार्मों पे, ब्रीडेड फार्मों पे ले जा करके वहाँ वहाँ काऊ दिलवाते हैं।
हम्म ठीक है, वहां से भी दिलवा देते हैं।
जी जी जी
अच्छा भाई, चलो गायें आपने ली, आपने खुद देखा, परखा, उनको फिर खरीदा।
जी
सबसे बड़ी बात ये रहती है कि आप दूसरी स्टेट से यहाँ पर आए हुए हैं, रहने की व्यवस्था कैसे रही?
जी। अरे वो वो क्लास ए मतलब एक क्लास की व्यवस्था है, बिल्कुल एकदम बहुत ही अच्छा, घर से भी अच्छा यहाँ।
हम्म ठीक है, मतलब वो तो कोई परेशानी नहीं आई आपको?
हाँ, और अच्छे अच्छे बिहेवियर्स हैं इनके, बहुत ही अच्छे, किसी तरह की कोई परेशानी नहीं।
हम्म ठीक है, मतलब वो फर्स्ट टाइम आए हो तो अच्छा लगा यहाँ पर।
जी जी, बहुत अच्छा।
ठीक है, धन्यवाद भाई साहब बातचीत करने के लिए। ਸੋ ਦੋਸਤੋ, ਬਾਈ ਜੀ ਹੋਰੀ ਉੱਤਰ ਪ੍ਰਦੇਸ਼ ਤੋਂ ਆਏ ਆ, ਜਿਵੇਂ ਤੁਸੀਂ ਸੁਣ ਹੀ ਲਿਆ ਵੀ ਬਾਈ ਹੋਰੀ ਦੱਸਦੇ ਵੀ ਪਹਿਲੀ ਵਾਰ ਆਏ ਆ ਤੇ ਸਤਾਈ ਗਾਵਾਂ ਲੈ ਕੇ ਗਏ ਆ, ਛੱਬੀ ਗਾਵਾਂ ਇੱਕ ਵੱਛੀ, ਸੱਤ ਗਾਵਾਂ ਇੱਕ ਵੱਛੀ ਤੇ ਛੇ ਗਾਵਾਂ ਅੱਜ ਜਾਣਗੀਆਂ, ਜਿਨ੍ਹਾਂ ਦਾ ਜਿਨ੍ਹਾਂ ਦੇ ਨਾਲ ਸਾਈਲੇਜ ਵਗੈਰਾ, ਨਾਲ ਹਰਾ ਚਾਰਾ ਜੋ ਵੀ ਇਹਨਾਂ ਦੀ ਰਿਕੁਆਇਰਮੈਂਟ ਉਹਦੇ ਹਿਸਾਬ ਤੇ ਨਾਲ ਜਾਊਗਾ। ਸੋ ਬਾਕੀ ਆਪਾਂ ਗੱਲ ਕਰਦੇ ਹਾਂ ਹੁਣ ਜਿਹੜੇ ਵਿਕਰੀ ਵਾਲੇ ਪਸ਼ੂ ਇਸ ਟਾਈਮ ਮੌਜੂਦ ਹੈ। ਵਰਿੰਦਰ ਬਾਈ, ਇਸ ਟਾਈਮ ਜਿਹੜੀਆਂ ਮੌਜੂਦ ਗਾਵਾਂ ਜਿਹੜੀਆਂ ਅਜੇ ਵਿਕੀਆਂ ਨਹੀਂ ਆਪਣੇ ਕੋਲ ਵਿਕਰੀ ਵਾਸਤੇ ਹੈ, ਪਹਿਲੇ ਨੰਬਰ ਤੇ ਵੈੜ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ ਵੀ ਜੀ, ਦੂਜਾ ਸੂਆ ਵੱਛੀ ਦਾ ਜੀ।
ਹੂੰ
ਹਾਈਟ ਦੇਖ ਲਓ ਜੀ, ਮੇਰੀ ਲਗਭਗ ਮੋਢੇ ਦੇ ਬਰਾਬਰ ਹੀ ਆਉਂਦੀ ਹੈ।
ਸਹੀ ਹੈ ਬਾਈ,
ਤੇ ਘੱਟੋ ਘੱਟ ਟਾਈਮ ਪਿਆ ਜੀ ਹਜੇ, ਮਤਲਬ ਆਪਣੇ ਕੋਲ ਖੜੀ ਹੈ ਤਾਂ ਹਫਤਾ ਲੈ ਜੂਗੀ ਵੱਛੀ।
ਠੀਕ ਹੈ,
ਅਟੈਚਮੈਂਟ ਇੰਨੀ ਕੁ ਜ਼ਿਆਦਾ ਚੰਗੀ ਹੈ ਜੀ, ਬਿਲਕੁਲ ਫਿਕਸ ਪਿਆ ਅਡਰ ਜੀ, ਅਗਾੜੀ ਪਛਾੜੀ।
ਠੀਕ ਹੈ, ਹੂੰ
ਤੇ ਦੁੱਧ ਦੀ ਗੱਲ ਕਰੀਏ ਤਾਂ ਜੀ ਪੰਤਾਲੀ ਦਾ ਕਿਤਨੀ ਹੈ, ਮਤਲਬ ਚੰਗੀ ਸੇਵਾ ਕਰ ਮਿਲ ਜੂ, ਪੰਜਾਹ ਟੱਪ ਸਕਦੀ ਹੈ ਵੱਛੀ ਜੀ ਇਹ।
ਠੀਕ ਹੈ।
ਹਾਂਜੀ, ਖੋਲ
ਅਹ ਖੋਲੋ ਬਾਈ ਇਹਨੂੰ ਤੋਰ ਕੇ। ਸੋ ਦੋਸਤੋ ਤੋਰ ਕੇ ਦਿਖਾਉਣੇ ਆ ਫਿਕਸ ਹਵਾਨਾ ਤੇ ਉਹ ਹਵਾਨਾ ਜਿਹੜਾ ਦੁੱਧ ਕੱਢਦਾ ਹੈ, ਕਿਉਂਕਿ ਜਿਹੜੇ ਵੱਡੇ ਹਵਾਨੇ ਥੱਲੇ ਨੂੰ ਲਮਕ ਜਾਂਦੇ ਆ, ਅਟੈਚਮੈਂਟ ਘੱਟ ਹੁੰਦੀ ਆ, ਤਾਂ ਉਦੋਂ ਇਹ ਹਵਾਨੇ ਜਿਹੜੇ ਜ਼ਿਆਦਾ ਕੁਆਲਿਟੀਦਾਰ ਰਹਿਣੇ ਹੁੰਦੇ ਆ, ਕਿਉਂਕਿ ਇਹਨਾਂ ਦੀ ਅਟੈਚਮੈਂਟ ਬਾਡੀ ਦੇ ਨਾਲ ਬੜੀ ਜ਼ਬਰਦਸਤ ਹੈ। ਥਣ ਦੋਸਤੋ ਬਹੁਤ ਸੋਹਣਾ, ਨਾ ਤਾਂ ਲੰਬਾ ਥਣ ਹੈ ਤੇ ਨਾ ਇਹਨੂੰ ਬਹੁਤਾ ਛੋਟਾ ਮੰਨਾਂਗੇ। ਹਾਲਾਂਕਿ ਇੰਨਾ ਦੁੱਧ ਦੇਣਾ ਤਾਂ ਨੈਚੁਰਲੀ ਹੈ ਵੀ ਮਿਲਕਿੰਗ ਮਸ਼ੀਨ ਨਾਲ ਤੁਹਾਨੂੰ ਚੁਆਈ ਕਰਨੀ ਪੈਣੀ ਹੈ। ਹਫਤਾ ਹਜੇ ਬਾਈ ਕਹਿੰਦਾ ਵੀ ਲੈ ਸਕਦੀ ਹੈ, ਤਿਆਰ ਹੋਣ ਵੀ ਚੰਗੀ ਹੈ, ਚੰਗੇ ਕੱਦ ਕਾਠ ਦੀ ਹੈ।
ਖੁੱਲੀ ਛੱਡ ਦੇ, ਉੱਪਰ ਛੱਡ ਦੇ।
ਉਹ ਤਾਂ ਜੱਜਮੈਂਟ ਵੀਰ ਨੇ ਕਰਾ ਹੀ ਦਿੱਤੀ ਨਾਲ ਖੜ ਕੇ। ਹਵਾਨੇ ਦੀ ਅਟੈਚਮੈਂਟ ਦੇਖਿਓ, ਇਹ ਗੁਣ ਖਾਸ ਐਚ ਐਫ ਦੇ ਵਿੱਚ ਹੁੰਦਾ ਹੈ। ਭਾਵੇਂ ਤੁਸੀਂ ਮੱਝ ਵੀ ਦੇਖ ਲਓਗੇ ਜਿਹੜੀ ਇਦਾਂ ਦੇ ਫਿਕਸ ਹਵਾਨੇ ਦੀ ਹੈ, ਉਹ ਜ਼ਿਆਦਾ ਦੁੱਧ ਕੱਢਦੀ ਹੈ।
ਖੁੱਲੀਆਂ ਆਈਆਂ ਨੇ ਭਾਜੀ, ਖੁੱਲੀਆਂ ਆਪਣੀ ਮੌਜ ਨਾਲ ਜ਼ਿਆਦਾ ਤੁਰਦੀਆਂ ਨੇ ਜੀ।
ਸਹੀ ਹੈ। ਸੋ ਖੁੱਲੀਆਂ ਦੋਸਤੋ ਏਡੀਆਂ ਗਾਵਾਂ ਪਲਦੀਆਂ ਫੇਰ ਹੀ ਏਡੇ ਏਡੇ ਢਾਂਚੇ ਤਿਆਰ ਹੁੰਦੇ ਆ। ਸੋ ਇਹ ਪਹਿਲੇ ਨੰਬਰ ਤੇ ਵੈੜ, ਇਹ ਤੋਂ ਬਾਅਦ ਚ ਬਾਈ ਜਿਹੜੀ ਦੋ ਨੰਬਰ ਤੇ ਵੈੜ ਹੈ।
ਭਾਜੀ ਦੂਜਾ ਸੂਆ ਜੀ ਇਹ, ਤੇ ਘੱਟੋ ਘੱਟ ਮਿਲਕ ਦੀ ਗੱਲ ਕਰੀਏ ਤਾਂ ਪੰਜਾਹ ਕਿਲੋ ਦੁੱਧ ਪਾਇਆ ਹੋਇਆ ਗਾਂ ਦਾ ਜੀ, ਪਚਵੰਜਾ ਕਿਲੋ ਬੜਾ ਖੁੱਲਾ ਡੁੱਲਾ ਚਵਾ ਦੂਗੀ ਜੀ।
ਹੂੰ ਠੀਕ ਹੈ, ਠੀਕ ਹੈ।
ਦੰਦੋਂ ਛੇ ਦੰਦ ਹੈ ਜੀ ਹਜੇ,
ਵੈੜ ਦੇਖਿਓ ਦੋਸਤੋ ਇਹਦਾ, ਠੀਕ ਹੈ, ਸਟਰਕਚਰ ਦੇਖੋ, ਹਵਾਨੇ ਦੇ ਉੱਤੇ ਨਾੜਾਂ ਸਾਰੀ ਗੁੰਦੀ ਵੀ ਹੈ, ਹਵਾਨਾ ਜਿਹੜਾ ਉਹ ਭਰਿਆ ਹੋਇਆ ਤੁਹਾਨੂੰ ਨਾੜਾਂ ਨਾਲ ਦਿਸੂਗਾ।
ਹਜੇ ਪੰਦਰਾਂ ਦਿਨ ਪੰਦਰਾਂ ਦਿਨ ਵਾਂਗੂ ਟਾਈਮ ਪਿਆ ਜੀ।
ਰੰਗ ਰੂਪ ਦੇਖਿਓ ਵੈੜ ਦਾ,
ਤੇ ਫਾਰਮ ਦੀਆਂ ਬਹਿਣਾ ਨੇ ਭਾਜੀ।
ਖੁੱਲੀਆਂ ਫਿਰਦੀਆਂ ਆਉਂਦੀਆਂ ਦੋਸਤੋ, ਤੋਰਨੀਆਂ ਥੋੜਾ ਔਖਾ ਹੋ ਜਾਂਦਾ ਇਹਨਾਂ ਨੂੰ, ਪਰ ਫਿਰ ਵੀ ਤੁਸੀਂ ਢਾਂਚਾ ਦੇਖੋਗੇ ਤੁਹਾਨੂੰ ਸਮਝ ਆਊਗੀ ਵੈੜ।
ਬਿਊਟੀ ਦੇਖੋ ਵੈੜ ਦੀ ਦੋਸਤੋ, ਜਿਵੇਂ ਪੋਸਟਰਾਂ ਵਾਲੀ ਕੈਲੰਡਰਾਂ ਦੇ ਉੱਤੇ ਜਿਹੜੇ ਜਿਹੜੀਆਂ ਫੋਟੋ ਲੱਗਦੀਆਂ, ਇਦਾਂ ਦਾ ਸਟਰਕਚਰ ਤੇ ਉਦਾਂ ਦਾ ਹੀ ਪ੍ਰਿੰਟ ਹੈ। ਹਵਾਨੇ ਤੇ ਨਾੜਾਂ ਦੀ ਗੱਲ ਕੀਤੀ ਸੀ ਤਾਂ ਤੁਸੀਂ ਜ਼ਰੂਰ ਦੇਖਿਓ, ਇਦਾਂ ਦੀਆਂ ਹਵਾਨੇ ਤੇ ਨਾੜਾਂ ਦਿਸਦੀਆਂ।
ਭਾਜੀ ਅਡਰ ਭਰੂਗੀ ਤਾਂ ਹੋਰ ਵੀ ਜ਼ਿਆਦਾ ਬਿਊਟੀ ਹੈ ਜੀ, ਉੱਭਰ ਕੇ ਆਉਣੀ ਹੈ ਜੀ ਹਜੇ।
ਸਹੀ ਹੈ। ਸੋ ਇਸ ਸਾਈਡ ਤੇ ਵੀ ਹਵਾਨਾ ਦੇਖ ਲਓ, ਨਾੜਾਂ ਦੇਖ ਲਓ ਤੁਸੀਂ, ਢਾਂਚਾ ਇਧਰੋਂ ਵੀ ਦੇਖੋ। ਬਹੁਤ ਸੋਹਣੀ ਗਾਂ ਦੋਸਤੋ। ਕੀਮਤ ਬਾਈ ਨੂੰ ਪਤਾ ਵੀ ਇਹਦੀ ਬੰਦੇ ਵੀਰੇ ਕੀ ਰੱਖਣੀ ਹੈ, ਪਰ ਆ ਕੇ ਦੇਖਿਓ ਤੁਹਾਨੂੰ ਪਸੰਦ ਆਊ। ਰੇਟ ਜਿਹੜੇ ਆ ਉਹ ਤੁਸੀਂ ਸਮਝ ਹੀ ਗਏ ਹੋਵੋਗੇ, ਕਿਉਂਕਿ ਜਿਹੜਾ ਅਲੱਗ-ਅਲੱਗ ਤਰ੍ਹਾਂ ਦੇ ਗਾਹਕ ਨੇ ਪਹੁੰਚਣਾ ਹੁੰਦਾ, ਸੌਦੇ ਕਰਾਉਣ ਵਾਲੇ ਵੀਰ ਵੀ ਨਾਲ ਆਉਣੇ ਹੁੰਦੇ ਆ, ਸੋ ਉਹਦੇ ਕਰਕੇ ਕਈ ਵਾਰਾਂ ਪਰਦੇ ਦੇ ਵਿੱਚ ਰੇਟ ਰੱਖੇ ਜਾਂਦੇ ਆ। ਇਹ ਤੋਂ ਬਿਨਾਂ ਤਿੰਨ ਨੰਬਰ ਤੇ ਬਾਈ ਜਿਹੜੀ ਗਾਂ।
ਭਾਜੀ ਤੀਜਾ ਸੂਆ ਜੀ ਗਾਂ ਦਾ ਤੇ ਪੰਤਾਲੀ ਕਿਲੋ ਦੁੱਧ ਪਾਇਆ ਦੂਜੇ ਸੂਏ ਜੀ।
ਹੂੰ ਠੀਕ ਹੈ,
ਅਟੈਚਮੈਂਟ ਇਹਦੀ ਵੀ ਬਾ ਕਮਾਲ ਹੈ ਜੀ, ਹਜੇ ਬਸ ਦੋ ਚਾਰ ਦਿਨ ਚ ਲੈ ਲੈਂਦੀ ਹੈ ਜੀ, ਸੂਪ ਵੀ ਛੇਤੀ ਉਹ, ਤੇ ਸਪੇਸ ਹੈ ਥੋੜੀ ਹਜੇ ਵੀ, ਤੇ ਚੰਗਾ ਥਣ ਹਵਾਨਾ ਜੀ, ਖੋਲ ਦੇ ਛੋਟ।
ਠੀਕ ਹੈ। ਹੂੰ ਖੋਲੀ ਬਈ। ਸੋ ਦੋਸਤੋ ਬਹੁਤ ਸੋਹਣਾ ਥਣ ਤੇ ਹਵਾਨਾ ਵੀ, ਇਹਦਾ ਵੀ ਤੁਸੀਂ ਹਵਾਨਾ ਦੇਖੋਗੇ ਤੁਹਾਨੂੰ ਕਈ ਵਾਰਾਂ ਕਿਸੇ ਵੀਰ ਨੂੰ ਐਵੇਂ ਵਿਖਾਵੇ ਵਾਲਾ ਹਵਾਨਾ ਜਿਹੜਾ ਸੋਹਣਾ ਵੀ ਲੱਗੇ ਉਦਾਂ ਦਾ ਚਾਹੀਦਾ ਹੁੰਦਾ, ਤਾਂ ਹਵਾਨਾ ਅਟੈਚ ਫੁੱਲ ਹੈ, ਹੈ ਖੁੱਚਾਂ ਤੋਂ ਉੱਤੇ ਹੀ ਥੋੜੀ ਜਿਹੀ ਭਲੂਣ ਨਾਲ ਬਰਾਬਰ ਆ ਜਾਂਦੇ ਆ ਥਣ ਖੁੱਚਾਂ ਦੇ, ਪਰ ਜਦੋਂ ਸਵੈਲਿੰਗ ਲਹਿ ਗਈ, ਭਲੂਣ ਲਹਿ ਜਾਂਦੀ ਹੈ, ਤਾਂ ਉਦੋਂ ਬਾਅਦ ਚ ਹਵਾਨਾ ਥੋੜਾ ਉੱਪਰ ਨੂੰ ਉੱਠ ਖੜਨਾ ਹੁੰਦਾ। ਬਾਕੀ ਜੋ ਸਟਰਕਚਰ ਉਹ ਕਲੀਅਰ ਵੀਡੀਓ 'ਚ ਦਿਸਦਾ ਤੁਸੀਂ।
ਭਾਜੀ ਅਸਲੀ ਦੁੱਧ ਲੈਣ ਵਾਲੀਆਂ ਗਾਵਾਂ ਨੇ, ਜਿਹਨੇ ਬੰਦੇ ਨੇ ਫਾਰਮ ਦਾ ਕੰਮ ਨਵਾਂ ਸ਼ੁਰੂ ਕਰਨਾ ਤੇ ਦੁੱਧ ਲੈਣਾ, ਮਤਲਬ ਇਹ ਕੁਆਲਿਟੀ ਉਹ ਚੀਜ਼ ਹੈ ਜੀ।
ਹੂੰ
ਗਾਹਾਂ ਬਰੀਡ ਵੀ ਮਤਲਬ ਇਹੋ ਜਿਹੀ ਬੱਚੇ ਤਿਆਰ ਹੋਣੇ ਨੇ ਜੀ।
ਸਹੀ। ਸੋ ਅਗਾੜੀ ਪਿਛਾਂਹ ਹਵਾਨਾ ਦੱਸੋ, ਅਟੈਚਮੈਂਟ ਦੀ ਗੱਲ ਕੀਤੀ ਸੀ ਤੁਸੀਂ, ਦੇਖੋ ਮੁੱਢ ਦੇ ਵਿੱਚੋਂ ਕਿੰਨਾ ਸੋਹਣਾ ਜੁੜਿਆ ਹੋਇਆ ਹਵਾਨਾ।
ਸਪੇਸ ਬਹੁਤ ਜ਼ਿਆਦਾ, ਲੰਬਾਈ ਬਹੁਤ ਜ਼ਿਆਦਾ ਜੀ।
ਲਿਆ ਵੀਰੇ ਬੰਦ। ਸੋ ਹਵਾਨੇ ਦਾ ਆਕਾਰ ਜੇ ਤੁਸੀਂ ਅੱਗੋਂ ਸ਼ੁਰੂਆਤ ਦੇਖੋਗੇ, ਸਟਾਰਟਿੰਗ ਪੁਆਇੰਟ ਦੇਖੋਗੇ ਤੇ ਪਿਛਾਂਹ ਤੱਕ ਦੇਖੋਗੇ ਤਾਂ ਕਾਫੀ ਤੁਹਾਨੂੰ ਵੱਡਾ ਹਵਾਨਾ ਜਿਹੜਾ ਉਹ ਦਿਸਣਾ। ਤੇ ਇਹ ਫਿਕਸ ਹਵਾਨੇ ਦੀ ਨਿਸ਼ਾਨੀ ਹੁੰਦੀ ਹੈ, ਜਦੋਂ ਤੁਰਦੀ ਹੈ ਹਵਾਨਾ ਨਹੀਂ ਹਿਲਦਾ। ਹਜੇ ਹੋਰ ਭਰਨਾ ਜਿਵੇਂ ਨੇੜ ਆਊਗੀ। ਅੱਗੇ ਕੁਝ ਵਹਿੜਾਂ ਹੋਰ ਹੈਗੀਆਂ, ਮੇਰੇ ਖਿਆਲ ਚ ਆਪਾਂ ਥੋੜੀਆਂ ਹੀ ਤੋਰ ਲਾਂਗੇ ਬਾਈ, ਅੱਠ ਮਿੰਟ ਦੀ ਵੀਡੀਓ ਲਗਭਗ ਹੋ ਗਈ ਹੈ।
ਹਾਂਜੀ ਹਾਂਜੀ ਭਾਜੀ। ਭਾਜੀ ਪੰਦਰਾਂ ਕੁ ਦਿਨ ਰਹਿੰਦੇ ਨੇ ਗਾਂ ਦੇ ਜੀ, ਤੇ ਤੇਤੀ ਚੌਂਤੀ ਕਿਲੋ ਦੁੱਧ ਪਾਇਆ ਵੱਛੀ ਦਾ ਜੀ।
ਹੂੰ ਠੀਕ ਹੈ।
ਬਹੁਤ ਸੋਹਣਾ ਫਿਕਸ ਹਵਾਨਾ ਬਣਾਊਗੀ ਇਹ ਵੀ ਜੀ।
ਹੂੰ
ਤੇ ਇਹਦੇ ਦਸ ਬਾਰਾਂ ਦਿਨ ਪਏ ਨੇ ਜੀ ਹਜੇ, ਤੇਤੀ ਚੌਂਤੀ ਕਿਲੋ ਦੁੱਧ ਪਾਇਆ ਹੋਇਆ ਇਹਦਾ ਵੀ ਜੀ।
ਠੀਕ ਹੈ, ਠੀਕ ਹੈ,
ਅਗਾੜੀ ਪਿਛਾੜੀ ਬਹੁਤ ਜ਼ਿਆਦਾ ਚੰਗੀ ਹੈ ਜੀ। ਆਹ ਵੱਛੀ ਆਪਾਂ ਤੋੜ ਕੇ ਦਿਖਾ ਦਿੰਦੇ ਆ ਜੀ। ਇਹਦੇ ਮਤਲਬ ਪੰਜ ਚਾਰ ਦਿਨ ਰਹਿ ਗਏ ਭਾਜੀ, ਹਫਤੇ ਵਾਂਗੂ ਟਾਈਮ ਲੈ ਜੂ ਆਪਣੇ ਕੋਲ ਖੜੀ ਹੋਈ।
ਠੀਕ। ਹੂੰ
ਤੇ ਦੁੱਧ ਦੀ ਗੱਲ ਕਰੀਏ ਤੇ ਪੈਂਤੀ ਤੋਂ ਬਾਹਰ ਬਾਹਰ ਚਵਾ ਦੂਗੀ ਜੀ।
ਠੀਕ ਹੈ,
ਅਡਰ ਇਹਦਾ ਵੀ ਪੂਰਾ ਫਿਕਸ ਹੈ ਜੀ, ਹਵਾਨਾ ਬਿਲਕੁਲ ਅਟੈਚਮੈਂਟ ਉੱਪਰੋਂ ਸ਼ੁਰੂ ਹੁੰਦੀ ਹੈ ਜੀ।
ਠੀਕ ਹੈ।
ਛੋਟੀ ਤੋੜ
ਖੋਲੀ ਬਈ ਇਹਨੂੰ ਵੀ।
ਤੋੜ ਦੇ।
ਸੋ ਇਹਦਾ ਵੀ ਹਵਾਨਾ ਦੇਖੋ, ਚੰਗਾ ਭਰਿਆ ਹੋਇਆ ਹਵਾਨਾ। ਹਜੇ ਦਿਨ ਜੇ ਇੱਕੋ ਥਾਂ ਤੇ ਟਿਕੀ ਰਹਿੰਦੀ ਹੈ ਤਾਂ ਹਫਤਾ ਲੈ ਵੀ ਸਕਦੀ ਹੈ। ਜਦੋਂ ਵਹੀਕਲ ਤੇ ਪਸ਼ੂ ਚੜ੍ਹਦਾ ਤਾਂ ਉਹਦੇ ਨਾਲ ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦਾ ਹੁੰਦਾ। ਵੈਸੇ ਗਾਵਾਂ ਦੀ ਖਾਸੀਅਤ ਇਹ ਰਹਿੰਦੀ ਹੈ ਵੀ ਇਹ ਸੂ ਵੀ ਪੈਣ ਦੁੱਧ ਤੇ ਇਹਨਾਂ ਨੇ ਫਿਰ ਵੀ ਪੀਕ ਲੈਵਲ ਫੁੱਲ ਹੀ ਫੜਨਾ ਹੁੰਦਾ, ਉਹ ਦੁੱਧ ਤੇ ਆ ਹੀ ਜਾਣਾ ਹੁੰਦਾ, ਕਿਉਂਕਿ ਹੁਣ ਵੀ ਤਿਆਰੀ ਦੇਖੋ ਹਵਾਨੇ ਦੀ ਬੜੀ ਸੋਹਣੀ ਹੈ।
ਲਿਆ ਬਾਈ। ਸੋ ਇਹ ਦੋਸਤੋ ਤੁਸੀਂ ਵੈੜ ਦੇਖ ਲਓ। ਕੁਛ ਹੋਰ ਗਾਵਾਂ ਤੁਹਾਨੂੰ ਸੂਈਆਂ ਸਵਾਈਆਂ ਵੀ ਦਿਖਾਉਂਗਾ, ਪਹਿਲਾਂ ਗੱਭਣ ਜਿਹੜੀਆਂ ਇੱਥੇ ਖੜੀਆਂ। ਇਹ ਕੁਛ ਕੁ ਪਸ਼ੂ ਸਿਲੈਕਟਡ ਜੇ ਜਾਂ ਇਹ ਮੰਨ ਲਓ ਵੀ ਮਿਕਸ ਜੇ ਕੱਢ ਲਈਦੇ ਆ ਬਾਹਰ ਵੀ, ਜਿਹੜੇ ਤੁਹਾਨੂੰ ਆਈਡੀਆ ਹੋ ਜਾਵੇ ਕਿੱਦਾਂ ਦੀ ਕੁਆਲਿਟੀ ਹੈ, ਕਿੱਦਾਂ ਦੇ ਪਸ਼ੂ ਇੱਥੇ ਮੌਜੂਦ ਹੈ, ਉਹਦੇ ਕਰਕੇ ਇਹ ਪਸ਼ੂ ਬਾਹਰ ਜਿਹੜੇ ਉਹ ਸਾਈਡ ਤੇ ਲਾ ਲਈਦੇ ਵੀਡੀਓ ਬਣਾਉਣ ਕਰਕੇ। ਬਾਕੀ ਪਸ਼ੂ ਕਿਉਂਕਿ ਠੰਡ ਦਾ ਟਾਈਮ ਆ, ਸਾਰੇ ਨਵਾਏ ਵੀ ਨਹੀਂ ਜਾਂਦੇ ਤੇ ਉਹਨਾਂ ਨੂੰ ਫਿਰ ਉਵੇਂ ਖੜੇ ਰਹਿੰਦੇ ਆ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹੁੰਦਾ ਉਹ ਆ ਕੇ ਦੇਖ ਸਕਦਾ ਹੁੰਦਾ। ਬਾਈ ਡਿਟੇਲ ਦੱਸ ਦਿਓ ਜੀ ਇਹਦੀ।
ਬਾਈ ਜੀ ਦੂਜਾ ਸੂਆ ਜੀ ਤੇ ਤੀਹ ਬੱਤੀ ਕਿਲੋ ਦੁੱਧ ਪਾਇਆ ਹੋਇਆ।
ਹੂੰ ਠੀਕ ਹੈ,
ਅਗਾੜੀ ਪਿਛਾੜੀ ਬਹੁਤ ਜ਼ਿਆਦਾ ਚੰਗੀ ਹੈ ਜੀ, ਹਜੇ ਹਫਤੇ ਵਾਂਗੂ ਟਾਈਮ ਪਿਆ ਵੱਛੀ ਦਾ ਜੀ।
ਠੀਕ।
ਅਗਾੜੀ ਦਿਖਾ ਦਿਓ ਜੀ ਤੁਸੀਂ।
ਸੋ ਹਫਤਾ ਬਾਕੀ ਹੈ ਦੋਸਤੋ। ਹਵਾਨਾ ਤੁਸੀਂ ਦੇਖ ਲਓ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਜਿਹੜਾ ਮੌਕੇ ਤੇ ਤਿਆਰ ਪਸ਼ੂ ਉਹ ਤੋੜ ਕੇ ਦਿਖਾਇਆ ਜਾਵੇ। ਬਾਕੀ ਪਸ਼ੂ ਕਿਉਂਕਿ ਗਾਵਾਂ ਜਿਵੇਂ ਜਿਵੇਂ ਨੇੜ ਆਉਂਦੀਆਂ ਜਾਂਦੀਆਂ, ਹਵਾਨੇ ਇਹਨਾਂ ਨੇ ਭਰਦੇ ਜਾਣਾ ਹੁੰਦਾ। ਆ ਬਈ ਲਾਸਟ ਵਾਲੀ ਦੀ ਡਿਟੇਲ ਦੱਸ ਕੇ ਫਿਰ ਆਪਾਂ ਸੂਈਆਂ ਵਿਖਾਵਾਂਗੇ।
ਬਾਈ ਜੀ ਤੀ- ਤੀਜਾ ਸੂਆ ਸੂਈ ਸੂਣਾ ਜੀ ਇਹਨੇ ਬੈਠ ਨੇ ਤੇ ਹਫਤਾ ਦਸ ਦਿਨ ਪਏ ਨੇ ਜੀ।
ਹੂੰ
ਦੂਜੇ ਸੂਏ ਬੱਤੀ ਤੇਤੀ ਕਿਲੋ ਦੁੱਧ ਪਾਇਆ ਹੋਇਆ ਜੀ, ਹਜੇ ਦਸ ਦਿਨ ਵਾਂਗੂ ਪਿਆ, ਮਤਲਬ ਟਾਈਮ ਖੁੱਲਾ ਡੁੱਲਾ ਲੈ ਜੂ।
ਠੀਕ ਠੀਕ। ਵਰਿੰਦਰ ਬਾਈ, ਕੀਮਤਾਂ ਦੀ ਜੇ ਗੱਲ ਕਰੀਏ ਤਾਂ ਇਸ ਵਾਰ ਕੀ ਕੀਮਤ ਤੋਂ ਸ਼ੁਰੂਆਤ ਹੁੰਦੀ ਪਸ਼ੂ?
ਭਾਜੀ ਉਹੀ ਆਪਣਾ ਲੱਖ ਰੁਪਏ ਤੋਂ ਗਾਂ ਸ਼ੁਰੂ ਆ, ਮਤਲਬ ਜਿਹਨੇ ਵਧੀਆ ਗਾਂ ਲੈਣੀ ਹੈ ਜੀ।
ਹੂੰ
ਵੈਸੇ ਨਾਰਮਲ ਗਾਂ ਵੀ ਜਿਹੋ ਜੀ ਮਰਜ਼ੀ ਲੈ ਲਵੇ ਬੰਦਾ ਆਪਣੇ ਕੋਲੋਂ, ਪਰ ਜ਼ਿਆਦਾਤਰ ਸੌਦੇ ਆਪਣੇ ਕੋਲ ਲੱਖ ਤੋਂ ਸਟਾਰਟਿੰਗ ਵਾਲੇ ਹੁੰਦੇ ਨੇ, ਕਿਉਂਕਿ ਉਹੀ ਦੁੱਧ ਪਾਉਂਦੇ ਨੇ।
ਠੀਕ ਹੈ,
ਅੱਜ ਕੱਲ੍ਹ ਫਾਰਮ ਨੂੰ ਕਾਮਯਾਬ ਵਧੀਆ ਗਾਂ ਹੀ ਕਰਨੀ ਹੈ ਜੀ।
ਸਹੀ ਹੈ। ਆਪਾਂ ਇੱਧਰ ਜਿਹੜੀਆਂ ਖੜੀਆਂ ਗਾਵਾਂ ਇਹਨਾਂ ਬਾਰੇ ਡਿਟੇਲ ਦੱਸਾਂਗੇ ਤੇ ਲਾਸਟ ਤੇ ਜਰਸੀ ਤੋੜ ਕੇ ਦਿਖਾ ਦਿਆਂਗੇ।
ਹਾਂਜੀ ਭਾਜੀ ਦੂਜਾ ਸੂਆ ਸੂਣਾ ਜੀ ਅਜੇ ਨੇ ਤੇ ਦਸ ਕੁ ਦਿਨ ਪਏ ਨੇ ਜੀ ਤੇ ਬੱਤੀ ਤੇਤੀ ਕਿਲੋ ਦੁੱਧ ਪਾਇਆ ਹੋਇਆ ਜੀ।
ਠੀਕ ਹੈ, ਠੀਕ ਹੈ,
ਤੇ ਆਹ ਦੋ ਦੰਦ ਆ ਵੱਛੀ ਜੀ, ਇਹਦੇ ਪੰਦਰਾਂ ਤੋਂ ਵੀਹ ਦਿਨ ਪਏ ਨੇ ਜੀ।
ਠੀਕ ਹੈ। ਹੂੰ
ਗੱਡੀ ਚ ਆਉਣ ਕਰਕੇ ਭਲਾ ਭੁਲਾ ਕਰ ਗਈ ਜੀ, ਮਤਲਬ ਬਣੂ ਬਹੁਤ।
ਠੀਕ ਹੈ,
ਅਗਲੀ ਵੀਡੀਓ 'ਚ ਆਪਾਂ ਕੋਲ ਖੜੀ ਦਾ ਅਗਲੀ ਵੀਡੀਓ 'ਚ ਆਪਾਂ ਦਿਖਾਵਾਂਗੇ ਜੀ।
ਠੀਕ ਹੈ।
ਇਹਦਾ ਸਤਾਈ ਅਠਾਈ ਕਿਲੋ ਦੁੱਧ ਪਾਇਆ ਹੋਇਆ ਵੱਛੀ ਦਾ ਜੀ ਤੇ ਟਾਈਮ ਮਤਲਬ ਪੰਜ ਸੱਤ ਦਿਨ ਰਹਿੰਦੇ ਨੇ ਹਜੇ ਇਹਦੇ ਜੀ।
ਹੂੰ
ਬਹੁਤ ਚੰਗਾ ਇਹ ਵੀ, ਮਤਲਬ ਵਧੀਆ ਹਵਾਨਾ ਅਟੈਚਮੈਂਟ ਵਾਲਾ ਬਣਾਊਗੀ ਜੀ।
ਠੀਕ ਹੈ। ਇਹ ਜਿਹੜੀ ਸੂਈ ਸਵਾਈ ਵੈੜ ਹੈ ਤੋਂ ਸ਼ੁਰੂਆਤ ਕਰਦੇ ਹਾਂ, ਇਹਨੂੰ ਤੋਰਾਂਗੇ ਨਾਲ ਆਪਾਂ।
ਇਹ ਭਾਜੀ ਉਹੀ ਗਾਂ ਜੀ ਜਿਹੜੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਤੇ ਇਹ ਯੂਪੀ ਵਾਲਿਆਂ ਨੇ ਲੈ ਲਈ ਸੀ।
ਹੂੰ ਠੀਕ ਹੈ।
ਆਪਾਂ ਉਹਨਾਂ ਨੂੰ ਭਾਜੀ ਖੁੱਲੀ ਛੁੱਟ ਦਿੱਤੀ ਆ ਕਿ ਜਦ ਤੱਕ ਤੁਹਾਡੀ ਗੱਡੀ ਲਾਸਟ ਵਾਲੀ ਨਹੀਂ ਭਰਦੀ, ਜੇ ਲਾਸਟ ਕੁੰਡੇ ਤੇ ਬੰਨਣ ਤੋਂ ਬਾਅਦ ਵੀ ਤੁਸੀਂ ਗਾਂ ਚੇਂਜ ਕਰਨੀ ਹੈ ਤਾਂ ਆਪਾਂ ਤੁਹਾਡੇ ਨਾਲ ਖੜੇ ਆ।
ਹੂੰ ਠੀਕ ਹੈ ਬਾਈ।
ਤੇ ਉਹਨਾਂ ਨੂੰ ਗਾਂ ਕਿਤੋਂ ਇਦੋਂ ਵੀ ਚੰਗੀਆਂ ਮਿਲ ਗਈਆਂ, ਆਪਾਂ ਲੈ ਕੇ ਦਿੱਤੀਆਂ ਨੇ, ਤੇ ਉਹਨਾਂ ਨੇ ਫਿਰ ਇਹ ਗਾਂ ਚੇਂਜ ਕਰਤੀ।
ਅੱਛਾ,
ਮੌਕੇ ਦਾ ਬੱਤੀ ਤੇਤੀ ਕਿਲੋ ਤੋਂ ਤਿਆਰ ਹੈ ਥੱਲੇ ਜੀ।
ਬੱਤੀ ਤੇਤੀ ਕਿਲੋ ਤਿਆਰ ਹੈ।
ਹਾਂਜੀ, ਆਪਾਂ ਚਾਰ ਕੁ ਦਿਨ ਪਹਿਲਾਂ ਵੀਡੀਓ ਬਣਾਈ ਸੀ, ਉਹ ਚ ਗੱਭਣ ਸੀ ਜੀ ਤੇ ਹੁਣ ਇਹ ਸੂਈ ਆ, ਕਚਰਾ ਹਜੇ ਨਾਲ ਆ ਜੀ, ਨਾਲ ਆਹ ਬੱਚੀ ਹੈ ਜੀ ਇਹਦੀ।
ਹੂੰ ਠੀਕ ਹੈ। ਵੱਛੀ ਦਿੱਤੀ ਹੈ ਇਹਨੇ ਦੋਸਤੋ। ਤੋਰੀ ਬਾਈ, ਬਹੁਤ ਸੋਹਣੀ ਇਹ ਗਾਂ ਦੋਸਤੋ। ਇਹਦਾ ਹਵਾਨੇ ਦੀ ਬਣਾਵਟ ਦੇਖ ਲਓ। ਮੈਂ ਹਵਾਨੇ ਉਸੇ ਨੂੰ ਜਿਹੜਾ ਉਹ ਵਧੀਆ ਮੰਨਦਾ ਜਿਹੜਾ ਖੁੱਚਾਂ ਤੋਂ ਤੁਹਾਨੂੰ ਉੱਤੇ ਦਿਸੇ, ਤੇ ਇਹਦੇ ਵੀ ਤੁਸੀਂ ਦੇਖੋਗੇ ਸਾਈਜ਼ ਖੁੱਚਾਂ ਤੋਂ ਉੱਤੇ ਹੈ, ਥੱਲੇ ਜਿਹੜੇ ਉਹ ਥਣ ਉਹਦੇ ਬਰਾਬਰ ਆਉਂਦੇ ਹੋਣਗੇ ਪਿਛਲੇ ਗੋਡਿਆਂ ਦੇ, ਪਰ ਉੱਤੋਂ ਅਟੈਚਮੈਂਟ ਜਿਹੜੀ ਉਹ ਦਿਸਦੀ ਹੈ ਦੋਸਤੋ। ਬੱਤੀ ਤੇਤੀ ਕਿਲੋ ਦੁੱਧ ਹਾਜ਼ਰ ਹੈ। ਇੱਕ ਬੇਨਤੀ ਹੈ ਹਮੇਸ਼ਾ ਹੀ ਰਹਿੰਦੀ ਹੈ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਹੈ, ਜਿਵੇਂ ਇੰਨਾ ਦੁੱਧ ਤੁਹਾਨੂੰ ਤਿਆਰ ਦੱਸਿਆ ਤਾਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ, ਰਹਿਣ ਦਾ ਫੁੱਲ ਪ੍ਰਬੰਧ ਹੈ। ਸੋ ਉਹ ਤੁਸੀਂ ਹਿੰਮਤ ਕਰਨੀ ਹੈ, ਤੁਸੀਂ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਤੁਹਾਡਾ ਹੱਕ ਆ ਵੀ ਤੁਸੀਂ ਤਸੱਲੀ ਕਰੋ। ਸੋ ਹੱਥੀਂ ਚੁਆਈ ਵਾਲਾ ਥਣ ਦੋਸਤੋ, ਢਾਂਚਾ ਚੰਗਾ ਹੈ, ਹਵਾਨਾ ਤੁਸੀਂ ਇਹਦਾ ਵੀਡੀਓ ਚੋਂ ਦੇਖ ਹੀ ਰਹੇ ਹੋ, ਬਹੁਤ ਸੋਹਣਾ ਤਿਆਰ ਹੈ। ਬੰਦੇ ਬਾਈ।
ਇਹਦੇ ਨਾਲ ਬੱਚਾ ਫੀਮੇਲ ਕਾਫ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ। ਚੰਗੇ ਹਵਾਨੇ ਦੀ ਇਹ ਗਾਂ ਫੋਰ ਸੇਲ। ਇੱਕ ਹੋਰ ਗਾਂ ਤੁਹਾਨੂੰ ਲਗਭਗ ਇਸੇ ਤਰ੍ਹਾਂ ਦੀ ਸ਼ੇਪ ਵਾਲੀ ਹਵਾਨੇ ਦੀ ਦਿਸੂਗੀ।
ਇਹ ਭਾਜੀ ਰਾਤ ਸੂਈ ਆ ਜੀ, ਤੇ ਬੱਚੀ ਨੇ ਭਲਾਂ ਭੁਲਾਂ ਪਾਈਆਂ, ਚੌਗੀ ਆ ਦੰਦੋਂ ਜੀ ਹਜੇ।
ਠੀਕ ਹੈ, ਠੀਕ ਹੈ,
ਤੇ ਬੱਚਾ ਇਹਨੇ ਦਿੱਤਾ ਜੀ, ਆਪਾਂ ਤਕਰੀਬਨ ਸੱਤ ਅੱਠ ਕਿਲੋ ਕੱਢਿਆ ਹੋਇਆ ਦੁੱਧ ਜੀ ਸਵੇਰੇ, ਜ਼ਿਆਦਾ ਖਾਲੀ ਵੀ ਨਹੀਂ ਕਰੀ, ਆਪਾਂ ਕਹਿੰਦੇ ਖਾਲੀ ਕਰੀ ਹੋਈ ਆ ਜੀ।
ਸਹੀ ਹੈ,
ਤੇ ਬੱਚਾ ਪਿਲਾ ਕੇ ਸੱਤ ਅੱਠ ਕਿਲੋ ਦੁੱਧ ਕੱਢਿਆ, ਘੱਟੋ ਘੱਟ ਪੈਂਤੀ ਕਿਲੋ ਦੁੱਧ ਨਾ ਪਾ ਦੂਗੀ ਜੀ ਬੱਚੀ।
ਠੀਕ ਹੈ,
ਅਟੈਚਮੈਂਟ ਉਹਦੇ ਨਾਲੋਂ ਵੀ ਜ਼ਿਆਦਾ ਚੰਗੀ ਹੈ ਜੀ ਬੱਚੀ ਦੇ ਉੱਪਰੋਂ, ਜਮਾ ਹੀ ਨਾਲ ਤੋਂ। ਆਹ ਦੇਖੋ ਹਜੇ ਵੀ ਢਿੱਲਾਂ ਕਿੰਨੀਆਂ ਨੇ ਜੀ ਬੱਚੀ 'ਚ।
ਸਹੀ ਹੈ। ਸੋ ਦੋਸਤੋ ਦੁੱਧ ਇਹਦਾ ਚੋਇਆ ਹੋਇਆ ਕੁਛ, ਸੂਈ ਸੁਬਾਹ ਹੀ ਹੈ, ਮਤਲਬ ਕੱਲ ਸੂਈ ਦੱਸਿਆ, ਰਾਤ ਸੂਈ ਹੈ।
ਰਾਤ ਦੀ
ਭਲੂਣ ਹਵਾਨੇ ਤੇ ਦਿਸਦੀ ਹੋਣੀ ਹੈ ਤੁਹਾਨੂੰ, ਖੈਰ ਉੱਥੋਂ ਵੀ ਆਈਡੀਆ ਹੋ ਜਾਣਾ। ਇਹਦਾ ਵੀ ਥਣ ਹੱਥੀਂ ਚੁਆਈ ਵਾਲੇ, ਦੋਨੇ ਵਹਿੜਾਂ ਲਗਭਗ ਕਾਪੀ ਜੀ ਇੱਕ ਦੂਜੇ ਦੀਆਂ ਤੇ ਦੋਨਾਂ ਦੇ ਥਣ ਹੱਥੀਂ ਚੁਆਈ ਵਾਲੇ ਆ। ਇਹਨੇ ਵੱਛੇ ਨੂੰ ਜਨਮ ਦਿੱਤਾ, ਚੰਗਾ ਹਵਾਨਾ ਤਿਆਰ ਕਰਕੇ ਇਹ ਸੂਈ ਹੈ। ਕਮਾਲਾ ਬਣ ਇਹਦਾ ਵੀ ਹਵਾਨਾ ਕਾਫੀ ਅੱਗੋਂ ਸ਼ੁਰੂ ਹੁੰਦਾ ਦੋਸਤੋ, ਇਹ ਅਗਾੜੀ ਪਿਛਾਂਹ ਨੂੰ ਹਵਾਨਾ ਫੁੱਲ ਹੈ। ਭਲੂਣ ਇੱਕ ਪਾਸੇ ਤੇ, ਕਿਉਂਕਿ ਕਈ ਵਾਰ ਪਸ਼ੂ ਬਹਿ ਜਾਂਦਾ ਤਾਂ ਉਦੋਂ ਦੂਜੇ ਪਾਸੇ ਚਲੀ ਜਾਣੀ ਹੁੰਦੀ ਹੈ, ਉਹ ਤੁਹਾਨੂੰ ਨਜ਼ਰ ਆਉਂਦੀ ਹੋਊਗੀ। ਲੈ ਚੱਲ ਬਈ ਬੰਦ। ਸੋ ਇਹ ਤਾਜੀ ਸੂਈ ਹੋਈ ਰਾਤ ਦੀ ਸੂਈ ਦੀ ਗਾਂ। ਇਹ ਤੋਂ ਬਾਅਦ ਚ ਇੱਕ ਹੋਰ ਗਾਂ ਇੱਥੇ ਖੜੀ ਹੈ ਦੱਸੋ, ਤੇ ਇੱਕ ਜਰਸੀ ਤੁਹਾਨੂੰ ਤੋਰ ਕੇ ਦਿਖਾਵਾਂਗੇ ਬਾਈ, ਇਹਦੀ ਡਿਟੇਲ ਜਿਹੜੀ ਗਾਂ।
ਇਹ ਭਾਜੀ ਤੀਜਾ ਸੂਆ ਸੂਈ ਹੈ ਜੀ, ਬੱਚਾ ਇਹਦੇ ਮਗਰ ਹੈ ਜੀ।
ਹੂੰ,
ਅੱਜ ਤਿੰਨ ਦਿਨ ਹੋ ਗਏ ਜੀ, ਪਰਸੋਂ ਸ਼ਾਮ ਦੀ ਸੂਈ ਹੋਈ ਆ।
ਠੀਕ ਹੈ,
ਤੇ ਬਾਈ ਤੇਈ ਕਿਲੋ ਵਾਂਗੂ ਬੌਲੀ ਵਾਂਗੂ ਹੋਊਗੀ ਇਹ ਥੱਲੇ, ਤੇ ਦੁੱਧ ਤੀਹ ਤੋਂ ਪਲੱਸ ਪਲੱਸ ਤੀਹ ਮਤਲਬ ਮੰਨ ਕੇ ਲੈ ਲਵੇ ਬੰਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਇਹ ਤੋਂ ਬਿਨਾਂ ਇੱਕ ਜਰਸੀ ਬਾਈ ਆਪਣੇ ਕੋਲ ਹੈਗੀ।
ਜਰਸੀ ਨੂੰ ਭਾਜੀ ਅੱਜ ਚਾਰ ਦਿਨ ਹੋ ਗਏ ਸੂਈ ਨੂੰ ਜੀ, ਜਮਾਂ ਹੀ ਦੁੱਧ ਤੋਂ ਜ਼ੀਰੋ ਖਾਲੀ ਹੈ ਜੀ, ਚਾਹੇ ਦੋ ਟਾਈਮ ਦੀ ਚਾਰ ਟਾਈਮ ਆਪਣੇ ਕੋਲ ਚਵਾਈ।
ਹੂੰ,
ਸੂਏ ਹੋਏ ਡੰਗਰ ਦੀ ਭਾਜੀ ਆਪਾਂ ਕਹਿ ਦਿੰਦੇ ਆ ਕਿ ਆਪਣੀ ਚਵਾਈ ਕਰਕੇ ਲੈ ਜਾਓ ਜੀ।
ਠੀਕ ਹੈ, ਹੂੰ,
ਗੱਬਣ ਗਾਂ ਦੀ ਹੁੰਦੀ ਹੈ ਜੀ, ਸੂਏ ਗਾਂ ਦੀ ਸਿਰਫ ਆਪਾਂ ਜੇਰ ਦੀ ਗਾਰੰਟੀ ਲੈ ਸਕਦੇ ਆ, ਉਹ ਵੀ ਆਪਣਾ ਡਾਕਟਰ ਚਾਹੇ ਬੰਦਾ ਨਾਲ ਲਿਆਵੇ, ਕਿਉਂਕਿ ਇਹ ਸੂਏ ਹੋਏ ਭਾਜੀ ਕਚਰਾ ਤਾਂ ਮਾੜਾ ਮੋਟਾ ਮਾਰੀ ਜਾਂਦੇ ਨੇ, ਅਗਲਾ ਮੁੜ ਕੇ ਕਹਿੰਦਾ ਕਿ ਤੁਸੀਂ ਜੇਰ ਦੀ ਗਾਰੰਟੀ ਲਈ, ਜੇਰ ਵੀ ਨਹੀਂ ਪਈ ਹੋਈ।
ਠੀਕ, ਠੀਕ ਹੈ, ਸਹੀ ਹੈ,
ਜੇਰ ਤਾਂ ਇਹ ਮਾੜਾ ਮੋਟਾ ਕਚਰਾ ਮਾਰੀ ਜਾਂਦੀ ਨੇ, ਆਪਣਾ ਡਾਕਟਰ ਲਿਆਓ ਮੌਕੇ ਜਿਹੜਾ ਕੋਈ ਹੈਗਾ ਚੈੱਕ ਕਰਕੇ ਲੈ ਜਾਓ ਜੀ।
ਸਹੀ ਹੈ,
ਮਤਲਬ ਗੇਟ ਨਿਕਲ ਤੋਂ ਬਾਅਦ ਇੱਕ ਰੁਪਈਏ ਦੀ ਗਾਰੰਟੀ ਨਹੀਂ ਹੈਗੀ ਜੀ।
ਠੀਕ ਹੈ।
ਹਾਂਜੀ, ਇਹ ਥੱਲੇ ਮਤਲਬ ਤੇਈ ਚੌਵੀ ਕਿਲੋ ਹੋਊ ਜੀ ਜਰਸੀ ਥੱਲੇ ਇਸ ਟਾਈਮ, ਬੱਚਾ ਜੀ ਇਹਦੇ ਮਗਰ।
ਬੱਚਾ ਇਹਨੇ ਕੀ ਦਿੱਤਾ ਬਈ? ਖੋਲੀ ਬਈ ਨੂੰ। ਦੋ ਸੌ ਤੇਈ ਚੌਵੀ ਕਿਲੋ ਦੁੱਧ, ਥੋੜੇ ਦਿਨਾਂ ਦੀ ਸੂਈ। ਇਹ ਬੜੀ ਸੋਹਣੀ ਤਿਆਰ ਹੁੰਦੀ ਹੈ ਵੈੜ। ਇਹਦੀ ਵੀਡੀਓ ਬਾਈ ਕੋਲ ਹੈਗੀ ਹੈ ਜਦੋਂ ਪੂਰੀ ਤਿਆਰੀ ਸੀ, ਕਿਉਂਕਿ ਹੁਣ ਤਾਂ ਵੀਡੀਓ ਬਣ ਰਹੀ ਹੈ, ਲਗਭਗ ਟਾਈਮ ਡੇਢ ਵਜੇ ਦੇ ਆਸ-ਪਾਸ ਮੈਂ ਵੀਡੀਓ ਬਣਾ ਰਿਹਾ।
ਹੁਣ ਤੁਹਾਡੇ ਮੂਹਰੇ ਢਾਈ ਘੰਟੇ ਤੁਸੀਂ ਹੋ ਗਏ ਆਏ ਨੂੰ ਜੀ, ਕਿੰਨਾ ਫਰਕ ਪੈ ਗਿਆ ਜੀ।
ਸਹੀ ਹੈ। ਸੋ ਇਹ ਜਿਵੇਂ ਜਿਵੇਂ ਨੇੜ ਆਉਂਦੀ ਜਾਂਦੀ ਚੁਆਈ ਤੇ ਉਵੇਂ ਉਵੇਂ ਭਰਦੀ ਤੁਰੀ ਜਾਂਦੀ ਹੈ, ਸੋਹਣੀ ਤਿਆਰ ਹੁੰਦੀ ਹੈ। ਬਾਕੀ ਤੁਸੀਂ ਆ ਕੇ ਪਾਸ ਕਰ ਲਿਓ। ਸੋ ਇਹ ਦੱਸੋ ਗਾਵਾਂ ਅੱਜ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ, ਟੋਟਲ ਨਾਗ ਇੰਨੇ ਸੀ ਇਹ ਜਿਹੜੇ ਵਿੱਚੋਂ ਛਾਂਟ ਕੇ ਕੱਢੇ ਹੋਏ ਆ, ਮਤਲਬ ਛਾਂਟ ਕੇ ਵੀ ਨਹੀਂ, ਮਿਕਸ ਜਿਹੜੇ ਪਸ਼ੂ ਵਿੱਚੋਂ ਕੱਢੇ ਹੋਏ ਆ ਬਾਹਰ। ਬਾਕੀ ਕੁਛ ਗਾਵਾਂ ਹੋਰ ਖੜੀਆਂ, ਤੁਸੀਂ ਜਦੋਂ ਆਓਗੇ ਉਦੋਂ ਨੂੰ ਕੁਛ ਨਾਗ ਹੋਰ ਆ ਜਾਣੇ ਆ ਤੇ ਕੁਛ ਇਹਨਾਂ ਚੋਂ ਵਿਕ ਜਾਣਗੇ। ਸੋ ਬਾਕੀ ਤਸੱਲੀ ਕਰਨਾ ਹੱਕ ਹੈ, ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਮੈਂ ਵਾਰ-ਵਾਰ ਇਹ ਬੇਨਤੀ ਤਾਂ ਕਰਦਾ ਹੁੰਦਾ, ਬਾਅਦ ਚ ਨਾ ਕਿਸੇ ਗੱਲੋਂ ਲਾਂਭਾ ਇੱਕ ਦੂਜੇ ਨੂੰ ਦਿੱਤਾ ਜਾਵੇ, ਬਿਹਤਰ ਇਹ ਆ ਵੀ ਫੁੱਲ ਤਸੱਲੀ ਕਰਕੇ ਪਸ਼ੂ ਜਿਹੜਾ ਉਹ ਖਰੀਦਿਆ ਜਾਵੇ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।